ਜਦੋਂ ਮੈਂ ਆਪਣੀ ਪਤਨੀ ਨੂੰ ਤਲਾਕ ਦੇਣ ਦੇ ਪੇਪਰਾਂ 'ਤੇ ਸਾਈਨ ਕੀਤੇ ਤਾਂ ਮੇਰੇ ਹੱਥ ਕੰਬ ਰਹੇ ਸੀ। ਜਦ ਮੈਂ ਦੇਖਿਆ, ਉਸ ਦੀਆਂ ਅੱਖਾਂ ਪੂਰੇ ਵਿਸ਼ਵਾਸ ਦੀ ਤਕਲੀਫ਼ ਭਰੀਆਂ ਹੋਈਆਂ ਸੀ। ਉਸ ਸਮੇਂ ਮੇਰਾ ਵੀ ਦਿਲ ਟੁੱਟ ਗਿਆ। ਕੋਲ ਖੜ੍ਹੀ ਮੇਰੀ ਮਾਂ ਅਤੇ ਭੈਣ ਨੇ ਤਲਾਕ ਦੇ ਪੇਪਰ ਮੇਰੀ ਪਤਨੀ ਦੇ ਮੂੰਹ 'ਤੇ ਮਾਰੇ ਅਤੇ ਉਸ ਨੂੰ ਧੱਕੇ ਦੇ ਕੇ ਘਰੋਂ ਬਾਹਰ ਕੱਢ ਦਿੱਤਾ। ਉਹ ਕਿੰਨਾ ਟਾਈਮ ਦਰਵਾਜ਼ੇ 'ਤੇ ਖੜ੍ਹੀ ਰੋਂਦੀ ਰਹੀ ਅਤੇ ਫਿਰ ਬਦਦੁਆ ਦਿੰਦੀ ਹੋਈ ਹਨੇਰੇ ਵਿੱਚ ਚਲੀ ਗਈ। ਮੈਂ ਸਾਰੀ ਰਾਤ ਇਕੱਲਾ ਬੈਠਾ ਰੋਂਦਾ ਰਿਹਾ। ਜਿਵੇਂ ਹੀ ਸਵੇਰ ਹੋਈ, ਮੇਰੀ ਭੈਣ ਦੀਆਂ ਚੀਕਾਂ ਨੇ ਪੂਰੇ ਘਰ ਵਿੱਚ ਹੱਲਾ ਮਚਾ ਕੇ ਰੱਖ ਦਿੱਤਾ। ਜਿਵੇਂ ਹੀ ਮੈਂ ਉੱਥੇ ਗਿਆ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਸਵੇਰ ਦਾ ਸਮਾਂ ਸੀ। ਮੈਂ ਕੰਮ 'ਤੇ ਜਾਣ ਲਈ ਕਾਹਲੀ ਵਿੱਚ ਸੀ। ਮੇਰੀ ਪਤਨੀ ਰਸੋਈ ਦੇ ਕੰਮਾਂ ਵਿੱਚ ਲੱਗੀ ਹੋਈ ਸੀ। ਜਦ ਮੈਂ ਆਪਣੇ ਕਮਰੇ 'ਚੋਂ ਬਾਹਰ ਆਇਆ ਤਾਂ ਮੈਂ ਦੇਖਿਆ ਸਾਹਮਣੇ ਮੇਰੀ ਭੈਣ ਖੜ੍ਹੀ ਸੀ। ਉਸਨੇ ਕਿਹਾ, ਮਾਂ ਨੇ ਤੈਨੂੰ ਜਲਦੀ ਬੁਲਾਇਆ। ਮੈਂ ਜਲਦੀ ਵਿੱਚ ਹੀ ਕਿਉਂ ਸੀ ਕਿ ਕਿਉਂਕਿ ਉਸ ਸਵੇਰੇ ਸਵੇਰੇ ਨਾਸ਼ਤਾ ਕਰਕੇ ਮੈਂ ਕੰਮ 'ਤੇ ਪਹੁੰਚਣਾ ਸੀ। ਇਸ ਲਈ ਮੈਂ ਥੋੜ੍ਹਾ ਖਿਝਿਆ ਹੋਇਆ ਸੀ। ਮੈਂ ਕਿਹਾ, ਕੀ ਹੋ ਗਿਆ ਮਾਂ ਨੂੰ? ਇਸ ਤੋਂ ਪਹਿਲਾਂ ਕਿ ਮੈਂ ਕੋਈ ਸਵਾਲ ਕਰਦਾ, ਉਸਨੇ ਮੇਰਾ ਹੱਥ ਫੜ ਲਿਆ ਅਤੇ ਮੈਨੂੰ ਅੰਦਰ ਲੈ ਗਈ। ਮੈਂ ਕਿਹਾ, ਦੀਦੀ, ਮੈਨੂੰ ਦੇਰ ਹੋ ਰਹੀ ਹੈ, ਮੈਂ ਰਾਤ ਨੂੰ ਆ ਕੇ ਗੱਲ ਕਰ ਲਵਾਂਗਾ। ਪਰ ਮੇਰੀ ਇਹ ਗੱਲ ਸੁਣ ਮੇਰੀ ਭੈਣ ਗੁੱਸੇ ਵਿੱਚ ਬੋਲਣ ਲੱਗੀ। ਉਸਨੇ ਕਿਹਾ, ਜਦ ਪਤਨੀ ਨਾਲ ਸਾਰਾ ਦਿਨ ਲੱਗਿਆ ਰਹਿੰਦਾ, ਉਦੋਂ ਤੈਨੂੰ ਦੇਰ ਨਹੀਂ ਹੁੰਦੀ। ਉਸ ਸਮੇਂ ਤਾਂ ਤੈਨੂੰ ਕੋਈ ਦਿੱਕਤ ਨਹੀਂ ਹੁੰਦੀ। ਹੁਣ ਮਾਂ ਨੇ ਬੁਲਾ ਲਿਆ ਤੇ ਤੈਨੂੰ ਦੇਰੀ ਹੋਣ ਲੱਗ ਪਈ। ਉਹਦਾ ਇਸ ਤਰ੍ਹਾਂ ਉੱਚੀ ਉੱਚੀ ਰੌਲਾ ਪਾਉਣਾ ਮੈਨੂੰ ਪਰੇਸ਼ਾਨ ਕਰ ਰਿਹਾ ਸੀ। ਜਦ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੇਰੀ ਪਤਨੀ ਦਰਵਾਜ਼ੇ 'ਚ ਮਾਯੂਸ ਨਜ਼ਰਾਂ ਨਾਲ ਮੇਰੇ ਵੱਲ ਵੇਖ ਰਹੀ ਸੀ। ਮੈਂ ਇਸ਼ਾਰੇ ਨਾਲ ਆਪਣੀ ਪਤਨੀ ਨੂੰ ਸ਼ਾਂਤ ਰਹਿਣ ਲਈ ਕਿਹਾ ਅਤੇ ਆਪਣੀ ਭੈਣ ਦੇ ਨਾਲ ਮਾਂ ਦੇ ਕਮਰੇ ਵਿੱਚ ਚਲਾ ਗਿਆ। ਅਗਲੇ ਹੀ ਪਲ ਮੇਰੀ ਜਾਨ 'ਤੇ ਬਣ ਆਈ ਸੀ। ਮੇਰੀ ਮਾਂ ਉੱਚੀ ਉੱਚੀ ਰੋ ਰਹੀ ਸੀ। ਮੈਨੂੰ ਮਾਂ ਅਤੇ ਭੈਣ ਤੋਂ ਕੋਈ ਸ਼ਿਕਾਇਤ ਨਹੀਂ ਸੀ, ਪਰ ਉਹਨਾਂ ਦੀਆਂ ਕੁਝ ਹਰਕਤਾਂ ਮੈਨੂੰ ਹੈਰਾਨ ਕਰਕੇ ਰੱਖ ਦਿੰਦੀਆਂ ਸੀ। ਮੈਂ ਕਿਹਾ ਕਿ ਮਾਂ, ਕੀ ਹੋਇਆ ਤੁਹਾਨੂੰ? ਤੁਸੀਂ ਠੀਕ ਹੋ? ਮੇਰੀ ਇਹ ਗੱਲ ਸੁਣ ਕੇ ਮਾਂ ਨੇ ਮੈਨੂੰ ਬਹੁਤ ਅਜੀਬ ਜਿਹਾ ਜਵਾਬ ਦਿੱਤਾ ਕਿ ਤੈਨੂੰ ਤੇਰੀ ਮਾਂ ਦੀ ਫਿਕਰ ਕਦੋਂ ਤੋਂ ਹੋਣ ਲੱਗ ਪਈ? ਮੈਂ ਤਾਂ ਬਹੁਤ ਟਾਈਮ ਦੀ ਰੋ ਰਹੀ ਹਾਂ। ਇੰਨੇ ਨੂੰ ਮੇਰੀ ਭੈਣ ਨੇ ਤਾਅਨਾ ਮਾਰਿਆ ਅਤੇ ਕਿਹਾ, ਹੱਦ ਆ ਵੈਸੇ, ਮਾਂ ਨੂੰ ਮਿਲਣ ਦਾ ਸਮਾਂ ਨਹੀਂ, ਪਤਨੀ ਤੋਂ ਅਲੱਗ ਹੋਣ ਵਿਹਲ ਨਹੀਂ। ਮੈਂ ਕਿਹਾ, ਦੀਦੀ, ਪਲੀਜ਼ ਚੁੱਪ ਕਰ ਜਾਓ। ਇਹ ਮੇਰੀ ਤੇ ਮੇਰੀ ਮਾਂ ਦੀ ਗੱਲ ਹੈ, ਵਿੱਚ ਨਾ ਬੋਲੋ, ਮੈਨੂੰ ਮਾਂ ਨਾਲ ਗੱਲ ਕਰ ਲੈਣ ਦਿਓ। ਮਾਂ ਨੇ ਭੈਣ ਨੂੰ ਚੁੱਪ ਕਰਵਾਇਆ ਅਤੇ ਕੁਝ ਸਮੇਂ ਬਾਅਦ ਮਾਂ ਕਹਿਣ ਲੱਗ ਮੈਨੂੰ ਕਹਿਣ ਲੱਗੀ, ਰਵੀ, ਤੇਰੀ ਪਤਨੀ ਬਾਰੇ ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਕਿੰਨੇ ਦਿਨਾਂ ਦੀ ਨੋਟ ਕਰ ਰਹੀ ਹਾਂ, ਤੇਰੀ ਪਤਨੀ ਨੂੰ ਕੋਈ ਮਿਲਣ ਆਉਂਦਾ ਹੈ। ਰਾਤੀਂ ਵੀ ਕਾਫੀ ਹਨੇਰ ਤੱਕ ਉਹ ਫੋਨ 'ਤੇ ਕਿਸੇ ਨਾਲ ਗੱਲਾਂ ਕਰਦੀ ਪਈ ਸੀ। ਬਸ ਤੈਨੂੰ ਸਾਵਧਾਨ ਕਰ ਰਹੀ ਹਾਂ। ਇਹ ਸੁਣ ਕੇ ਮੈਂ ਹੈਰਾਨ ਹੋ ਗਿਆ। ਇਹ ਗੱਲਾਂ ਤਾਂ ਪਹਿਲੀ ਵਾਰ ਮੇਰੇ ਸੁਣਨ ਵਿੱਚ ਆਈਆਂ ਸੀ। ਮੇਰੇ ਕੋਲ ਲਈ ਯਕੀਨ ਕਰਨਾ ਅਸੰਭਵ ਸੀ। ਮੈਂ ਕਿਹਾ, ਮਾਂ, ਜ਼ਰੂਰ ਤੁਹਾਨੂੰ ਕੋਈ ਗਲਤਫਹਿਮੀ ਹੈ। ਮੇਰੀ ਪਤਨੀ ਇਸ ਤਰ੍ਹਾਂ ਦੀ ਨਹੀਂ ਹੈ। ਉਹ ਮੇਰੇ ਨਾਲ ਬਹੁਤ ਵਫ਼ਾਦਾਰ ਹੈ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਮੈਨੂੰ ਥੋੜ੍ਹਾ ਸ਼ੱਕ ਦਾ ਅੰਦਾਜ਼ਾ ਹੋ ਜਾਣਾ ਸੀ। ਪਰ ਇੰਨੇ ਨੂੰ ਮੇਰੀ ਭੈਣ ਨੇ ਕਿਹਾ, ਅੱਛਾ, ਤਾਂ ਕੀ ਹੈ, ਬੁਲਾਉਂਦੀ ਹਾਂ ਮੁੰਡਿਆਂ ਨੂੰ ਗੱਲਾਂ ਕਰਨ ਲਈ। ਇਹ ਕਹਿ ਕੇ।
ਭੈਣ ਨੇ ਅਜੀਬ ਜਿਹਾ ਮੂੰਹ ਬਣਾ ਲਿਆ। ਮੈਨੂੰ ਬਹੁਤ ਗੁੱਸਾ ਆਇਆ। ਮੈਂ ਕਿਹਾ, "ਦੀਦੀ, ਤੁਸੀਂ ਕਮਰੇ ਤੋਂ ਬਾਹਰ ਚਲੇ ਜਾਓ, ਮਾਂ ਨਾਲ ਗੱਲ ਕਰ ਰਿਹਾ ਹਾਂ, ਤੁਸੀਂ ਵਿੱਚ ਨਾ ਬੋਲੋ।" ਮਾਂ ਨੇ ਮੈਨੂੰ ਡਾਂਟਦੇ ਹੋਏ ਕਿਹਾ, "ਆਪਣੀ ਵੱਡੀ ਭੈਣ ਨਾਲ ਬਦਤਮੀਜ਼ੀ ਕਿਉਂ ਕਰ ਰਿਹਾ? ਇਸ ਨਾਲ ਬਹਿਸ ਕਰਕੇ ਸੱਚ ਝੂਠ ਨਹੀਂ ਬਦਲਣ ਲੱਗਾ। ਮੈਂ ਤੈਨੂੰ ਜੋ ਦੱਸ ਰਹੀ ਹਾਂ, ਉਹੀ ਸੱਚ ਹੈ। ਹੁਣ ਮੰਨਣਾ ਜਾਂ ਨਾ ਮੰਨਣਾ ਤੇਰੀ ਮਰਜ਼ੀ ਹੈ।" ਮੈਂ ਚੁੱਪਚਾਪ ਉੱਠ ਕੇ ਕਮਰੇ ਤੋਂ ਬਾਹਰ ਗਿਆ। ਮੈਂ ਦੇਖਿਆ ਸਾਡੇ ਕਮਰੇ ਦਾ ਦਰਵਾਜ਼ਾ ਬੰਦ ਸੀ। ਇੱਕ ਪਲ ਮੇਰੇ ਦਿਮਾਗ ਵਿੱਚ ਇਹ ਖਿਆਲ ਆਇਆ ਕਿ ਮੇਰੀ ਪਤਨੀ ਨੇ ਦਰਵਾਜ਼ਾ ਕਿਉਂ ਬੰਦ ਕੀਤਾ? ਕੀ ਸੱਚੀਂ ਉਹ ਕਿਸੇ ਨੂੰ ਪਿਆਰ ਕਰਦੀ ਹੈ? ਇਹਨਾਂ ਸੋਚਾਂ ਵਿੱਚ ਗੁਆਚਾ ਮੈਂ ਦਫ਼ਤਰ ਜਾਣ ਲਈ ਘਰੋਂ ਬਾਹਰ ਨਿਕਲਿਆ ਸੀ ਕਿ ਅਚਾਨਕ ਫੋਨ ਵੱਜਿਆ ਤਾਂ ਮੈਂ ਦੇਖਿਆ ਮੇਰੀ ਪਤਨੀ ਦਾ ਫੋਨ ਆ ਰਿਹਾ ਸੀ। ਮਤਲਬ ਉਹ ਕਿਸੇ ਨਾਲ ਗੱਲਾਂ ਨਹੀਂ ਕਰ ਰਹੀ ਸੀ, ਉਹ ਸਿਰਫ਼ ਮਾਂ ਅਤੇ ਭੈਣ ਦੀ ਵਜ੍ਹਾ ਕਰਕੇ ਹੀ ਕਮਰਾ ਬੰਦ ਕਰਕੇ ਬੈਠੀ ਸੀ। ਜਦ ਮੈਂ ਆਪਣੀ ਪਤਨੀ ਦਾ ਫੋਨ ਚੁੱਕਿਆ ਤਾਂ ਮੈਂ ਦੇਖਿਆ ਕਿ ਉਹ ਕਾਫ਼ੀ ਘਬਰਾਈ ਹੋਈ ਸੀ। ਉਸ ਨੇ ਕਿਹਾ, "ਕੀ ਹੋਇਆ ਜੀ, ਸਭ ਠੀਕ ਤਾਂ ਹੈ? ਮਾਂ ਨੇ ਤੁਹਾਨੂੰ ਕਿਉਂ ਬੁਲਾਇਆ ਸੀ? ਦੀਦੀ ਕੀ ਕਹਿ ਰਹੇ ਸੀ?" ਮੈਂ ਆਪਣੀ ਪਤਨੀ ਨੂੰ ਕਿਹਾ, "ਤੈਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ। ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਕਿ ਮਾਂ ਅਤੇ ਦੀਦੀ ਦੀ ਥੋੜ੍ਹੀ ਬਹੁਤੀ ਸੇਵਾ ਕਰ ਲਿਆ ਕਰ। ਉਮਰ ਅਤੇ ਰਿਸ਼ਤੇ ਵਿੱਚ ਉਹ ਤੇਰੇ ਤੋਂ ਵੱਡੀਆਂ ਨੇ।" ਉਸ ਨੇ ਕਿਹਾ, "ਜੀ ਕੋਈ ਗੱਲ ਹੈ ਤਾਂ ਦੱਸ ਦਿਓ, ਕੁਝ ਕਿਹਾ ਉਹਨਾਂ ਨੇ ਤੁਹਾਨੂੰ? ਮੈਂ ਸਭ ਸਭ ਸਹੀ ਕਰਨ ਦੀ ਕੋਸ਼ਿਸ਼ ਕਰਾਂਗੀ।" ਮੈਂ ਕਿਹਾ, "ਫਿਲਹਾਲ ਤੂੰ ਆਪਣੇ ਕਮਰੇ ਵਿੱਚ ਹੀ ਰਹਿ। ਦੁਪਹਿਰ ਦਾ ਖਾਣਾ ਅਤੇ ਸਫ਼ਾਈ ਬਾਅਦ ਵਿੱਚ ਦੇਖ ਲਵੀਂ ਅਤੇ ਕਿਸੇ ਨਾਲ ਕੋਈ ਫਾਲਤੂ ਗੱਲ ਕਰਨ ਦੀ ਲੋੜ ਨਹੀਂ। ਜੇ ਉਹ ਤੈਨੂੰ ਕੁਝ ਕਹਿਣਗੀਆਂ ਤਾਂ ਚੁੱਪਚਾਪ ਰਹੀਂ। ਮੈਂ ਘਰ ਦਾ ਮਾਹੌਲ ਖ਼ਰਾਬ ਨਹੀਂ ਕਰਨਾ ਚਾਹੁੰਦਾ।" ਮੇਰੀ ਪਤਨੀ ਨੇ ਕਿਹਾ ਕਿ ਤੁਸੀਂ ਬੇਫ਼ਿਕਰ ਰਹੋ, ਮੈਂ ਕੋਈ ਗਲਤੀ ਨਹੀਂ ਕਰਾਂਗੀ। ਮੈਂ ਜਵਾਬ ਦਿੱਤੇ ਬਿਨਾਂ ਹੀ ਫੋਨ ਬੰਦ ਕਰ ਦਿੱਤਾ। ਮੈਨੂੰ ਇਸ ਗੱਲ ਦੀ ਪੂਰੀ ਉਮੀਦ ਸੀ ਮੇਰੀ ਪਤਨੀ ਕੋਈ ਵੀ ਗਲਤ ਕੰਮ ਨਹੀਂ ਕਰੇਗੀ। ਪਰ ਕਿਤੇ ਨਾ ਕਿਤੇ ਮੇਰੇ ਮਨ ਵਿੱਚ ਇਹ ਖਿਆਲ ਵੀ ਆ ਰਿਹਾ ਸੀ ਕਿ ਮਾਂ ਅਤੇ ਦੀਦੀ ਭਲਾ ਝੂਠ ਕਿਉਂ ਬੋਲਣਗੀਆਂ? ਇਹੀ ਸੋਚ-ਸੋਚ ਮੇਰਾ ਮਨ ਕਾਫ਼ੀ ਉਲਝਿਆ ਪਿਆ ਸੀ। ਪੂਰੇ ਰਾਹ ਮੈਂ ਇਹੀ ਸੋਚ ਸੋਚੀ ਜਾ ਰਿਹਾ ਸੀ। ਜਦ ਮੈਂ ਕੰਪਨੀ ਵਿੱਚ ਪਹੁੰਚਿਆ ਤਾਂ ਉਸ ਸਮੇਂ ਵੀ ਮੇਰਾ ਦਿਮਾਗ ਇਹੀ ਗੱਲਾਂ ਵਿੱਚ ਫਸਿਆ ਹੋਇਆ ਸੀ। ਤੇ ਅਚਾਨਕ ਮੇਰੇ ਕਿਸੇ ਦੋਸਤ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, "ਕਿੱਥੇ ਗੁਆਚਿਆ ਹੋਇਆ ਹੈਂ? ਸਰ ਕਦੋਂ ਦੇ ਤੈਨੂੰ ਬੁਲਾ ਰਹੇ ਹੈ।" ਮੈਂ ਹੈਰਾਨੀ ਨਾਲ ਪੁੱਛਿਆ, "ਕਿਉਂ, ਕੀ ਹੋਇਆ? ਸਭ ਠੀਕ ਹੈ?" ਉਸ ਨੇ ਕਿਹਾ, "ਤੂੰ ਦੋ ਵਾਰ ਕੰਮ ਖ਼ਰਾਬ ਕਰ ਦਿੱਤਾ। ਸਰ ਤੈਨੂੰ ਕਮਰੇ 'ਚ ਦੇਖ ਰਹੇ ਸੀ। ਜਾ ਕੇ ਸਰ ਨੂੰ ਮਿਲ।" ਇਹ ਸੁਣ ਮੇਰੀ ਪਰੇਸ਼ਾਨੀ ਹੋਰ ਵੀ ਜ਼ਿਆਦਾ ਵਧ ਗਈ। ਮੈਂ ਆਪਣੇ ਆਪ ਨੂੰ ਸੰਭਾਲਿਆ ਅਤੇ ਆਫ਼ਿਸ ਵੱਲ ਵਧਿਆ। ਅੰਦਰ ਜਾਂਦਿਆਂ ਹੀ ਸਰ ਨੇ ਮੈਨੂੰ ਪੁੱਛਿਆ, "ਕਿਹੜੀਆਂ ਸੋਚਾਂ ਵਿੱਚ ਗੁੰਮ ਹੈਂ? ਇੱਥੇ ਕੰਮ ਕਰਨ ਆਉਂਦਾ ਹੈਂ ਜਾਂ ਘਰ ਦੀਆਂ ਉਲਝਣਾਂ ਬਾਰੇ ਸੋਚਣ? ਪਿਛਲੀ ਵਾਰ ਵੀ ਤੂੰ ਦੋ ਵਾਰ ਕੰਮ ਖ਼ਰਾਬ ਕਰ ਦਿੱਤਾ ਤੇ ਇਸ ਵਾਰ ਵੀ ਇਹੀ ਕੁਝ ਹੋ ਰਿਹਾ। ਬਾਅਦ ਵਿੱਚ ਤੈਨੂੰ ਨਹੀਂ ਮੈਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਣਾ।"
ਮੈਂ ਕਿਹਾ, "ਸਰ, ਮੈਨੂੰ ਮਾਫ਼ ਕਰ ਦਿਓ, ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੋਵੇਗੀ।" ਸਰ ਨੇ ਕਿਹਾ, "ਜੇ ਤੇਰਾ ਇਹੀ ਹਾਲ ਰਿਹਾ ਤਾਂ ਤੈਨੂੰ ਕੰਮ ਤੋਂ ਕੱਢ ਦੇਵਾਂਗੇ, ਕਿਉਂਕਿ ਮੈਨੂੰ ਇਸ ਤਰ੍ਹਾਂ ਦੀ ਕਰਮਚਾਰੀ ਨਹੀਂ ਚਾਹੀਦਾ ਜੋ ਦਿਨ ਪ੍ਰਤੀ ਦਿਨ ਮੇਰੀਆਂ ਟੈਨਸ਼ਨਾਂ ਵਧਾਵੇ।" ਮੈਂ ਕਿਹਾ, "ਸਰ, ਮੈਂ ਮਾਫ਼ੀ ਚਾਹੁੰਦਾ ਹਾਂ, ਮੈਂ ਥੋੜ੍ਹਾ ਪਰੇਸ਼ਾਨ ਸੀ, ਇਸ ਲਈ ਧਿਆਨ ਨਹੀਂ ਦੇ ਸਕਿਆ। ਹੁਣ ਹੁਣ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕਰਾਂਗਾ।" ਉਹਨਾਂ ਨੇ ਮੈਨੂੰ ਪੁੱਛਿਆ, "ਆਖਰ ਅਜਿਹਾ ਕਿਹੜਾ ਮਸਲਾ ਹੈ ਜਿਹੜਾ ਤੇਰਾ ਕੰਮ ਵਿੱਚ ਧਿਆਨ ਨਹੀਂ ਲੱਗਾ ਲੱਗ ਰਿਹਾ? ਕੀ ਤੇਰੇ ਨਾਲ ਹੀ ਹਰ ਸਮੇਂ ਕੋਈ ਕੋਈ ਨਾ ਕੋਈ ਦਿੱਕਤ ਹੁੰਦੀ ਹੈ?" ਉਹਨਾਂ ਦੀ ਗੱਲ ਸੁਣ ਮੈਂ ਕੁਝ ਸਮੇਂ ਲਈ ਚੁੱਪ ਕਰ ਗਿਆ। ਸੋਚਿਆ ਕਿ ਉਹਨਾਂ ਨੂੰ ਦੱਸ ਦੇਵਾਂ, ਪਰ ਮਨ ਨਹੀਂ ਮੰਨਿਆ ਕਿ ਘਰ ਦੀਆਂ ਗੱਲਾਂ ਬਾਹਰ ਕਿਉਂ ਦੱਸਣੀਆਂ। ਇਸ ਲਈ ਮੈਂ ਗੱਲ ਟਾਲ ਦਿੱਤੀ ਅਤੇ ਕੰਮ 'ਤੇ ਲੱਗ ਗਿਆ। ਅਸਲ ਵਿੱਚ ਜਦ ਮੇਰੀ ਭੈਣ ਵਿਧਵਾ ਹੋਈ ਸੀ, ਘਰ ਦਾ ਮਾਹੌਲ ਕਾਫ਼ੀ ਖਰਾਬ ਹੋ ਗਿਆ ਸੀ। ਉਸ ਦੇ ਵਿਆਹ ਤੋਂ ਬਾਅਦ ਮੇਰੀ ਮਾਂ, ਮੇਰੀ ਪਤਨੀ ਆਪਸ ਵਿੱਚ ਬਹੁਤ ਖੁਸ਼ ਰਹਿੰਦੀਆਂ ਸੀ, ਪਰ ਭੈਣ ਦੇ ਵਿਧਵਾ ਹੁੰਦਿਆਂ ਹੀ ਘਰ ਵਿੱਚ ਲੜਾਈਆਂ ਝਗੜੇ ਸ਼ੁਰੂ ਹੋ ਗਏ। ਮੈਨੂੰ ਮੇਰੀ ਪਤਨੀ ਦੇ ਨਾਲ ਖੁਸ਼ ਵੇਖਿਆ ਉਹ ਸਾਡੇ ਵੱਲ ਤੋਂ ਜੈਲਸ ਕਰ ਵੀ ਫੀਲ ਕਰਨ ਲੱਗ ਜਾਂਦੀ। ਮੈਂ ਸੋਚ ਲਿਆ ਸੀ ਕਿ ਉਸ ਦਾ ਵਿਆਹ ਕਰਵਾ ਦਿਆਂ ਤਾਂ ਜੋ ਉਸ ਦੀ ਜ਼ਿੰਦਗੀ ਬਰਬਾਦ ਨਾ ਹੋਵੇ ਅਤੇ ਉਹ ਸਾਡੀ ਵੀ ਜ਼ਿੰਦਗੀ ਬਰਬਾਦ ਨਾ ਕਰੇ। ਮੇਰੀ ਪਤਨੀ ਬਹੁਤ ਨੇਕ ਸੀ, ਹਰ ਸਮੇਂ ਪੂਜਾ ਪਾਠ ਕਰਨ ਵਾਲੀ ਸੀ। ਉਸ ਨੂੰ ਸਭ ਚੰਗੀਆਂ ਆਦਤਾਂ ਸੀ। ਮੈਨੂੰ ਆਪਣੇ ਨਾਲੋਂ ਜ਼ਿਆਦਾ ਉਸ 'ਤੇ ਭਰੋਸਾ ਸੀ। ਪੂਰਾ ਦਿਨ ਕੰਮ 'ਤੇ ਮੈਂ ਆਪਣੀ ਪਤਨੀ ਦੇ ਖਿਆਲਾਂ ਵਿੱਚ ਰਿਹਾ। ਰਾਤ ਨੂੰ ਜਦ ਅੱਠ ਵਜੇ ਕੰਮ ਤੋਂ ਘਰ ਵਾਪਸ ਆਇਆ ਤਾਂ ਸੋਚਿਆ ਪਤਨੀ ਦੀ ਪਸੰਦ ਦੀ ਮਠਿਆਈ ਲੈ ਜਾਂਦਾ, ਪਰ ਭੈਣ ਦਾ ਖਿਆਲ ਆਉਂਦਿਆਂ ਹੀ ਮੈਂ ਇਰਾਦਾ ਬਦਲ ਲਿਆ, ਕਿਉਂਕਿ ਮੈਨੂੰ ਇਹ ਸੀ ਕਿ ਫਿਰ ਘਰ ਵਿੱਚ ਕਲੇਸ਼ ਨਾ ਪਾਵੇ। ਜਦ ਮੈਂ ਘਰ ਗਿਆ ਤਾਂ ਭੈਣ ਬਾਹਰ ਬਰਾਂਡੇ ਵਿੱਚ ਬੈਠੀ ਸੀ। ਮੈਂ ਉਸ ਨੂੰ ਬੁਲਾਇਆ ਅਤੇ ਮਾਂ ਦੇ ਕਮਰੇ ਵਿੱਚ ਚਲਾ ਗਿਆ। ਮੈਨੂੰ ਦੇਖ ਵੀ ਉਹ ਵੀ ਪਿੱਛੇ ਵੀ ਆ ਗਈ। ਮੈਂ ਦੇਖਿਆ ਆਪਣੇ ਕਮਰੇ ਵਿੱਚ ਨਹੀਂ ਸੀ। ਜਦ ਮੈਂ ਦੀਦੀ ਨੂੰ ਪੁੱਛਿਆ ਤਾਂ ਦੀਦੀ ਨੇ ਦੱਸਿਆ ਕਿ ਮਾਂ ਘਰ ਛੱਡ ਕੇ ਚਲੀ ਗਈ, ਕਿਉਂਕਿ ਹੁਣ ਮਾਂ ਤੋਂ ਤੇਰੀ ਪਤਨੀ ਦੇ ਡਰਾਮੇ ਨਹੀਂ ਦੇਖੇ ਜਾਂਦੇ। ਮੈਂ ਕਿਹਾ, "ਕਿੱਥੇ ਆ ਮਾਂ?" ਭੈਣ ਨੇ ਕਿਹਾ, "ਮਾਂ ਚਾਹੇ ਮਾਸੀ ਘਰ ਹੋਵੇ, ਚਾਹੇ ਮੰਦਰ ਵਿੱਚ, ਤੇਰੇ ਵਰਗੇ ਬੇਟੇ ਦੇ ਘਰ ਨਹੀਂ ਰਹੇਗੀ। ਤੇਰੀ ਪਤਨੀ ਨੇ ਤਾਂ ਮੇਰੀ ਮਾਂ ਦਾ ਜੀਣਾ ਹਰਾਮ ਕੀਤਾ ਹੋਇਆ ਹੈ।" ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਆਪਣੀ ਭੈਣ ਨੂੰ ਖਰੀਆਂ ਖੋਟੀਆਂ ਸੁਣਾਵਾਂ ਅਤੇ ਕਹਾਂ, ਮਾਂ ਦਾ ਜੀਣਾ ਹਰਾਮ ਤਾਂ ਤੂੰ ਕੀਤਾ ਹੋਇਆ ਹੈ। ਪਰ ਫਿਰ ਵੀ ਮੈਂ ਆਪਣੇ ਆਪ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਬਾਹਰ ਚਲਾ ਗਿਆ। ਜਿਵੇਂ ਹੀ ਮੈਂ ਮਾਸੀ ਦੇ ਘਰ ਗਿਆ ਤਾਂ ਦੇਖਿਆ ਮਾਂ ਸਾਹਮਣੇ ਬੈਠੀ ਸੀ। ਮੈਨੂੰ ਦੇਖਦਿਆਂ ਸਾਰ ਹੀ ਮਾਂ ਨੇ ਆਪਣਾ ਮੂੰਹ ਫੇਰ ਲਿਆ। ਮੈਂ ਕਿਹਾ, "ਮਾਸੀ, ਦੇਖ ਲਓ, ਤੁਹਾਡੀ ਭੈਣ ਕਿਹੋ ਜਿਹੀਆਂ ਹਰਕਤਾਂ ਕਰ ਰਹੀ ਹੈ।" ਪਰ ਮਾਸੀ ਨੇ ਵੀ ਆਪਣੀ ਭੈਣ ਦੀ ਸਾਈਡ ਲੈਂਦਿਆਂ ਹੋਇਆਂ ਕਿਹਾ, "ਜਦ ਤੇਰੀ ਪਤਨੀ ਦੀ ਵਜ੍ਹਾ ਕਰਕੇ ਘਰ ਵਿੱਚ ਤਮਾਸ਼ਾ ਹੁੰਦਾ ਤਾਂ ਉਸ ਸਮੇਂ ਤੂੰ ਕਿੱਥੇ ਗਿਆ ਹੁੰਦਾ? ਤੇਰੀ ਪਤਨੀ ਨੂੰ ਸ਼ਰਮ ਨਹੀਂ ਆਉਂਦੀ? ਹਜੇ ਵਿਆਹ ਨੂੰ ਕਿਤੇ ਕਿੰਨੇ ਕੁ ਸਮਾਂ ਹੋਇਆ?" ਮੈਂ ਫੌਰਨ ਕਿਹਾ, "ਮਾਸੀ, ਮੈਨੂੰ ਅਤੇ ਦੀਦੀ ਨੂੰ ਕੋਈ ਗਲਤਫਹਿਮੀ ਹੋਈ ਹੈ। ਮੰਮੀ ਨੂੰ ਅਤੇ ਦੀਦੀ ਨੂੰ ਕੋਈ ਗਲਤਫਹਿਮੀ ਹੋਈ ਹੈ। ਮੇਰੀ ਪਤਨੀ ਇਸ ਤਰ੍ਹਾਂ ਦੀ ਨਹੀਂ। ਮੈਂ ਉਸ ਨੂੰ ਬਹੁਤ ਚੰਗੇ ਤਰੀਕੇ ਨਾਲ ਜਾਣਦਾ।
ਉਹ ਮੇਰੇ ਨਾਲ ਰਹਿੰਦੀ ਹੈ। ਉਸ ਦੇ ਬਾਰੇ ਮੈਨੂੰ ਸਭ ਪਤਾ ਹੈ। ਘਰ ਇਸ ਗੱਲ 'ਤੇ ਮਾਸੀ ਕਹਿਣ ਲੱਗੀ, ਹਰ ਪਤੀ ਨੂੰ ਆਪਣੀ ਪਤਨੀ ਚੰਗੀ ਲੱਗਦੀ ਹੈ। ਪਰ ਸੱਚਾਈ ਅਲੱਗ ਹੁੰਦੀ ਹੈ। ਤੂੰ ਤਾਂ ਸਵੇਰ ਤੋਂ ਚਲਿਆ ਜਾਂਦਾ ਤੇ ਸ਼ਾਮ ਨੂੰ ਘਰ ਵਾਪਸ ਆਉਂਦਾ, ਆ ਕੇ ਸੌਂ ਜਾਂਦਾ, ਪਰ ਸਾਰਾ ਦਿਨ ਤਾਂ ਤੇਰੀ ਮਾਂ ਨੂੰ ਉਸ ਨਾਲ ਬਿਤਾਉਣਾ ਪੈਂਦਾ ਹੈ। ਮੈਂ ਕਿਹਾ, ਮਾਸੀ, ਤੁਸੀਂ ਮੇਰੀ ਪਤਨੀ 'ਤੇ ਇਲਜ਼ਾਮ ਨਾ ਲਗਾਓ। ਮੈਂ ਇੱਕ ਲੰਬਾ ਜਿਹਾ ਸਾਹ ਭਰਦੇ ਹੋਏ ਕਿਹਾ, ਮਾਂ, ਤੁਸੀਂ ਮੇਰੇ ਨਾਲ ਚੱਲੋ। ਪਰ ਮਾਂ ਨੇ ਮੂੰਹ ਬਣਾ ਲਿਆ ਅਤੇ ਕਮਰੇ ਵਿੱਚ ਚਲੀ ਗਈ। ਜਾ ਮੈਂ ਜਾ ਕੇ ਫੇਰ ਮਾਂ ਕੋਲ ਬੈਠ ਗਿਆ। ਮਾਂ ਨੇ ਕਿਹਾ, ਜੇ ਤੂੰ ਆਪਣੀ ਪਤਨੀ ਦੀ ਸਾਈਡ ਲੈਣ ਆਇਆ ਤਾਂ ਭੁੱਲ ਜਾ ਕਿ ਮੈਂ ਤੇਰੇ ਨਾਲ ਜਾਵਾਂਗੀ। ਤੇਰੀ ਪਤਨੀ ਨੇ ਇੱਜ਼ਤ ਮਿੱਟੀ ਵਿੱਚ ਰੋਲ ਕੇ ਰੱਖ ਦਿੱਤੀ। ਹੁਣ ਪੂਰੇ ਰਿਸ਼ਤੇਦਾਰਾਂ ਵਿੱਚ ਇਹ ਗੱਲ ਫੈਲ ਗਈ ਹੈ। ਉਹ ਅਵਾਰਾ ਹੈ। ਅੱਜ ਵੀ ਉਹ ਕਿਸੇ ਨਾਲ ਗੱਲ ਕਰ ਰਹੀ ਹੈ। ਇਤਫ਼ਾਕ ਨਾਲ ਮੇਰਾ ਭਰਾ ਆ ਗਿਆ, ਉਸ ਨੇ ਵੀ ਮੈਨੂੰ ਇਹੀ ਦੱਸਿਆ। ਉਹ ਕਿਹੜਾ ਨਿਆਣਾ ਹੈ, ਉਹਨਾਂ ਨੂੰ ਕਿਤੇ ਸਮਝ ਨਹੀਂ ਲੱਗਦੀ। ਸੋਚ, ਜੇ ਇਹ ਗੱਲ ਤੇਰੇ ਮਾਮੇ ਦੇ ਘਰ ਜਾ ਸਕਦੀ ਹੈ ਤਾਂ ਹੋਰ ਪਾਸੇ ਫੈਲਣ ਵਿੱਚ ਦੇਰ ਥੋੜ੍ਹੀ ਲੱਗਣੀ ਹੈ। ਇਹ ਬਰਦਾਸ਼ਤ ਨਹੀਂ ਕਰ ਸਕਦੀ। ਤੂੰ ਆਪ ਵਾਪਸ ਚਲਿਆ ਜਾ। ਮੈਂ ਤੇਰੇ ਨਾਲ ਨਹੀਂ ਜਾਵਾਂਗੀ। ਜਾਂ ਤੂੰ ਉਸਨੂੰ ਘਰੋਂ ਕੱਢ ਦੇ ਜਾਂ ਫਿਰ ਮੈਨੂੰ। ਇਸ ਵਾਰ ਮੈਂ ਚੁੱਪ ਨਹੀਂ ਰਿਹਾ। ਮੈਂ ਕਿਹਾ, ਤੁਸੀਂ ਇੱਥੇ ਮੇਰੀ ਪਤਨੀ ਦੀ ਵਜ੍ਹਾ ਕਰਕੇ ਨਹੀਂ, ਬਲਕਿ ਆਪਣੀ ਬੇਟੀ ਦੀ ਪੜ੍ਹਾਈ ਹੋਈ ਪੱਟੀ ਦੀ ਵਜ੍ਹਾ ਕਰਕੇ ਆਏ ਹੋ। ਪਰ ਦੀਦੀ ਆਪਣੇ ਘਰ ਦਾ ਮਾਹੌਲ ਖ਼ਰਾਬ ਕਰ ਰਹੀ ਹੈ। ਇਸ ਨਾਲੋਂ ਚੰਗਾ ਕੋਈ ਚੱਜ ਦਾ ਰਿਸ਼ਤਾ ਲੱਭ ਕੇ ਉਸ ਦਾ ਵਿਆਹ ਕਰ ਦਿਓ। ਤੁਹਾਨੂੰ ਰੱਬ ਦਾ ਵਾਸਤਾ, ਸਮਝਣ ਦੀ ਕੋਸ਼ਿਸ਼ ਕਰੋ। ਮੈਂ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਹਾਂ। ਮੈਨੂੰ ਉਸ ਉੱਤੇ ਪੂਰਾ ਯਕੀਨ ਹੈ। ਉਹ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਨਹੀਂ ਕਰ ਸਕਦੀ। ਮੇਰੀ ਇਹ ਗੱਲ ਸੁਣ ਮਾਂ ਨੇ ਗੁੱਸੇ ਵਿੱਚ ਬੋਲਣ ਲੱਗੀ, ਜੇ ਮੇਰੀ ਬੇਟੀ ਦੇ ਖ਼ਿਲਾਫ਼ ਇੱਕ ਬੋਲ ਬੋਲਿਆ ਤਾਂ ਤੇਰਾ ਮੂੰਹ ਤੋੜ ਦਿਆਂਗੀ। ਮੈਂ ਤੇਰੇ ਨਾਲ ਨਹੀਂ ਜਾਣਾ। ਮਾਂ ਨੇ ਪੈਰ ਫੜ ਲਏ ਅਤੇ ਕਿਹਾ, ਤੁਹਾਡਾ ਕੀ ਹਾਲ ਤੁਹਾਡੀ ਬੇਟੀ ਦੀ ਵਜ੍ਹਾ ਕਰਕੇ ਹੋਇਆ ਆ, ਪਰ ਪਲੀਜ਼ ਘਰ ਚਲੇ ਜਾਓ। ਜੋ ਵੀ ਮਸਲੇ ਹੈ ਉਹ ਘਰ ਬੈਠ ਕੇ ਹੀ ਹੱਲ ਕਰ ਲਵਾਂਗੇ। ਮੈਂ ਖੁਦ ਉਸਨੂੰ ਪੁੱਛਾਂਗਾ ਕਿ ਉਹ ਛੱਤ 'ਤੇ ਕਿਸੇ ਨਾਲ ਗੱਲਾਂ ਕਰਦੀ ਹੈ ਤੇ ਕਿਹੜਾ ਲੜਕਾ ਉਹਨੂੰ ਮਿਲਣ ਆਉਂਦਾ। ਮੈਂ ਉਸਨੂੰ ਜਾਣ ਨਹੀਂ ਦੇਵਾਂਗਾ। ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਉਸ ਦੀ ਕਲਾਸ ਲਾਵਾਂਗਾ। ਮਾਂ ਨੇ ਕਿਹਾ, ਤੂੰ ਵਾਅਦਾ ਕਰ, ਆਪਣੀ ਪਤਨੀ ਨੂੰ ਪੁੱਛੇਂਗਾ। ਮੈਂ ਹਾਮੀ ਭਰ ਦਿੱਤੀ। ਮਾਂ ਮੰਨ ਗਈ ਅਤੇ ਘਰ ਜਾਣ ਲਈ ਤਿਆਰ ਹੋ ਗਈ। ਅਸੀਂ ਮਾਸੀ ਨੂੰ ਦੱਸ ਦਿੱਤਾ ਤੇ ਮਾਂ ਪੁੱਤ ਘਰੇ ਆ ਗਏ। ਮੈਂ ਅਤੇ ਮਾਂ ਜਦ ਘਰ ਗਏ ਤਾਂ ਮੇਰੀ ਭੈਣ ਮੂੰਹ ਫੁਲਾ ਕੇ ਬੈਠੀ ਸੀ। ਉਹ ਗੁੱਸੇ ਵਿੱਚ ਮਾਂ ਨੂੰ ਕਹਿਣ ਲੱਗੀ, ਮਾਂ, ਮੈਨੂੰ ਤਾਂ ਲੱਗਦਾ ਹੁਣ ਤੁਸੀਂ ਕਦੇ ਵਾਪਸ ਨਹੀਂ ਆਉਣਾ। ਪਰ ਤੁਸੀਂ ਤਾਂ ਆ ਵੀ ਗਏ। ਮੈਂ ਤੁਹਾਨੂੰ ਕਿਹਾ ਸੀ। ਮੈਂ ਉਸ ਦੀ ਗੱਲ ਸਮਝ ਗਿਆ ਸੀ ਕਿ ਉਹ ਘਰ ਦਾ ਮਾਹੌਲ ਖ਼ਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕੱਲ੍ਹ ਉਸ ਦਾ ਵੀ ਵਿਆਹ ਹੋ ਜਾਵੇਗਾ, ਪਰ ਅੱਜ ਉਹ ਮੇਰੇ ਘਰ ਵਿੱਚ ਅੱਗ ਕਿਉਂ ਲਗਾ ਰਹੀ ਹੈ।
ਮੈਂ ਉਸ ਨੂੰ ਕਿਹਾ, "ਦੀਦੀ, ਇੱਕ ਭੈਣ ਆਪਣੇ ਭਰਾ ਦੀ ਇੱਜ਼ਤ ਹੁੰਦੀ ਹੈ। ਤੁਸੀਂ ਬੇਵਜ੍ਹਾ ਮੇਰੇ ਘਰ ਦੀ ਬਦਨਾਮੀ ਕਰ ਰਹੇ ਹੋ। ਕਿਉਂ ਮੇਰੀ ਜ਼ਿੰਦਗੀ ਨੂੰ ਅੱਧ ਵਿਚਾਲੇ ਖੜ੍ਹਾ ਕਰ ਰਹੇ ਹੋ? ਮੇਰੀ ਗੱਲ ਸੁਣ।" ਉਹ ਕਹਿਣ ਲੱਗੀ, "ਮੇਰੇ ਨਾਲ ਬਹਿਸ ਨਾ ਕਰ, ਕਿਉਂਕਿ ਮੈਂ ਕਿਸੇ ਦਾ ਕੁਝ ਨਹੀਂ ਵਿਗਾੜਿਆ। ਮੇਰਾ ਤਾਂ ਆਪਣਾ ਹੀ ਦੁੱਖ ਖ਼ਤਮ ਨਹੀਂ ਹੁੰਦਾ, ਮੈਂ ਤੈਨੂੰ ਦੁੱਖ ਕੀ ਦੇਣਾ।" ਮਾਂ ਨੇ ਕਿਹਾ, "ਚੁੱਪ ਕਰ ਜਾ, ਹੁਣ ਬਹਿਸ ਨਾ ਕਰ। ਆਪਸ ਵਿੱਚ ਲੜਾਈ ਕਰੀ ਜਾ ਰਹੇ ਹੋ। ਰਵੀ, ਜਲਦੀ ਨਾਲ ਆਪਣੀ ਪਤਨੀ ਨੂੰ ਨਾਲ ਗੱਲ ਕਰ। ਉਸ ਨੂੰ ਬੁਲਾ। ਸਾਰਿਆਂ ਦੇ ਸਾਹਮਣੇ ਗੱਲ ਕਰ, ਪੁੱਛ ਕਿਹੋ ਜਿਹੀਆਂ ਹਰਕਤਾਂ ਕਰ ਰਹੀ ਹੈ।" ਮੈਂ ਸਿਰ ਹਿਲਾਇਆ ਤੇ ਆਪਣੀ ਪਤਨੀ ਨੂੰ ਆਵਾਜ਼ ਦਿੱਤੀ। ਇਹ ਸਭ ਕਰਦੇ ਹੋਏ ਮੈਨੂੰ ਬਹੁਤ ਅਫ਼ਸੋਸ ਹੋ ਰਿਹਾ ਸੀ, ਕਿਉਂਕਿ ਮੈਂ ਆਪਣੀ ਪਤਨੀ ਨੂੰ ਬਹੁਤ ਚੰਗੇ ਤਰੀਕੇ ਨਾਲ ਜਾਣਦਾ ਸੀ। ਉਹ ਬਹੁਤ ਨੇਕ ਅਤੇ ਸਿੱਧੀ-ਸਾਦੀ ਲੜਕੀ ਸੀ। ਇਸ ਤਰ੍ਹਾਂ ਦਾ ਕਰਨ ਬਾਰੇ ਉਹ ਕਦੇ ਸੋਚਿਆ ਨਹੀਂ ਸੀ। ਮੇਰੀ ਪਤਨੀ ਨੇ ਚੁੰਨੀ ਲਈ ਤੇ ਬਾਹਰ ਆ ਗਈ। ਉਹ ਆਪਣੇ ਮਾਸੂਮ ਚਿਹਰੇ ਨਾਲ ਮੈਨੂੰ ਦੇਖਣ ਲੱਗੀ। ਉਸ ਨੂੰ ਕਿਹਾ, "ਜੀ, ਤੁਸੀਂ ਕਦੋਂ ਆਏ? ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਵਾਂ?" ਮੈਂ ਕਿਹਾ, "ਮੇਰੇ ਨਾਲ ਸਵਾਲ-ਜਵਾਬ ਕਰਨ ਦੀ ਕੋਈ ਲੋੜ ਨਹੀਂ। ਬੱਸ ਜੋ ਮੈਂ ਪੁੱਛਦਾਂ, ਉਸ ਦਾ ਜਵਾਬ ਦੇ। ਮੇਰੀ ਇਹ ਗੱਲ ਸੁਣ।" ਉਹ ਘਬਰਾ ਗਈ, ਕਿਉਂਕਿ ਮੈਂ ਕਦੇ ਉਸ ਨਾਲ ਇਸ ਅੰਦਾਜ਼ ਵਿੱਚ ਉੱਚੀ ਆਵਾਜ਼ ਗੱਲ ਨਹੀਂ ਕੀਤੀ ਸੀ। ਪਰ ਅੱਜ ਮਾਂ ਦੇ ਕਹਿਣ ਦੀ ਵਜ੍ਹਾ ਕਰਕੇ ਮੈਂ ਉਸ ਨੂੰ ਉੱਚੀ ਬੋਲ ਰਿਹਾ ਸੀ। ਉਸ ਨੇ ਕਿਹਾ, "ਜੀ, ਪੁੱਛੋ, ਤੁਸੀਂ ਕੀ ਪੁੱਛਣਾ? ਮੈਂ ਕੋਈ ਗਲਤੀ ਕਰ ਦਿੱਤੀ? ਮੇਰੇ ਤੋਂ ਕੀ ਗਲਤੀ ਹੋਈ ਹੈ?" ਪਰ ਮੇਰਾ ਦਿਲ ਡੁੱਬ ਜਿਹਾ ਡੁੱਬ ਜਿਹਾ ਗਿਆ। ਮੇਰਾ ਬਿਲਕੁਲ ਵੀ ਮਨ ਨਹੀਂ ਕਰ ਰਿਹਾ ਸੀ ਕਿ ਮੈਂ ਉਸ ਨਾਲ ਬਦਤਮੀਜ਼ੀ ਕਰਾਂ, ਪਰ ਮੈਂ ਮਜਬੂਰ ਸੀ। ਮੈਂ ਕਿਹਾ, "ਤੂੰ ਰਾਤ ਦੇ ਸਮੇਂ ਕਿਸ ਨਾਲ ਫੋਨ 'ਤੇ ਗੱਲਾਂ ਕਰਦੀ ਐਂ ਤੇ ਅੱਜ ਦੁਪਹਿਰ ਦੇ ਸਮੇਂ ਤੈਨੂੰ ਕੌਣ ਮਿਲਣ ਆਇਆ ਸੀ? ਜਦ ਮਾਮਾ ਜੀ ਆਏ ਘਰ ਆਏ ਸੀ ਤਾਂ ਉਹਨਾਂ ਨੇ ਤੈਨੂੰ ਕਿਸੇ ਲੜਕੇ ਨਾਲ ਦੇਖਿਆ?" ਮੇਰੀ ਪਤਨੀ ਨੇ ਕਿਹਾ, "ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਮੇਰਾ ਤਾਂ ਫੋਨ ਵੀ ਖਰਾਬ ਹੈ, ਜਵਾਬ ਨਹੀਂ ਆਵਾਜ਼ ਨਹੀਂ ਆਉਂਦੀ। ਦਰਵਾਜ਼ੇ 'ਤੇ ਮੈਂ ਕਿਸੇ ਨੂੰ ਮਿਲਣ ਨਹੀਂ ਗਈ ਸੀ। ਜੇ ਤੁਹਾਨੂੰ ਮੇਰੀ ਗੱਲ 'ਤੇ ਯਕੀਨ ਨਹੀਂ ਆਉਂਦਾ ਤਾਂ ਗੁਆਂਢਣ ਤੋਂ ਪੁੱਛ ਲਵੋ। ਉਹ ਸਾਰਾ ਦਿਨ ਆਪਣੇ ਘਰ ਦੇ ਸਾਹਮਣੇ ਰਹਿੰਦੀ ਹੈ। ਦੀਦੀ ਨੂੰ ਜ਼ਰੂਰ ਇੱਕ ਲੜਕਾ ਮਿਲਣ ਆਉਂਦਾ। ਮੇਰੀ ਪਤਨੀ ਦੀ ਇਹ ਗੱਲ ਸੁਣਦਿਆਂ ਹੀ ਮੇਰੀ ਭੈਣ ਅੱਗੇ ਵਧੀ ਤੇ ਉਸ ਨੇ ਮੇਰੀ ਪਤਨੀ ਦੇ ਮੂੰਹ 'ਤੇ ਇੱਕ ਜ਼ੋਰਦਾਰ ਥੱਪੜ ਮਾਰਿਆ। ਉਸ ਨੇ ਕਿਹਾ, "ਚਲਾਕ ਔਰਤ, ਆਪਣਾ ਗੁਨਾਹ ਲੁਕਾਉਣ ਦੀ ਬਜਾਏ ਤੂੰ ਮੇਰੇ 'ਤੇ ਜੋਸ਼ ਦੋਸ਼ ਲਗਾ ਰਹੀ ਹੈ। ਤੈਨੂੰ ਸ਼ਰਮ ਨਹੀਂ ਆ ਰਹੀ? ਅੱਜ ਮੈਂ ਤੈਨੂੰ ਜਿਉਂਦੀ ਨਹੀਂ ਛੱਡਣਾ।" ਇਸ ਤੋਂ ਪਹਿਲਾਂ ਕਿ ਉਹ ਹੋਰ ਕੁਝ ਕਰਦੀ, ਮੈਂ ਪਹਿਲਾਂ ਹੀ ਆਪਣੀ ਪਤਨੀ ਨੂੰ ਪਿੱਛੇ ਖਿੱਚ ਲਿਆ ਅਤੇ ਕਿਹਾ, "ਆਪਣੇ ਕਮਰੇ ਵਿੱਚ ਚਲੀ ਜਾ, ਮੈਂ ਹੁਣੇ ਆਉਂਦਾ ਹਾਂ।" ਮੈਂ ਤੁਰੰਤ ਕਮਰੇ ਵਿੱਚ ਚਲੀ ਗਈ। ਉਹ ਤੁਰੰਤ ਕਮਰੇ ਵਿੱਚ ਚਲੀ ਗਈ। ਮਾਂ ਨੇ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਿਆ ਅਤੇ ਕਿਹਾ, "ਹਜੇ ਵੀ ਤੈਨੂੰ ਆਪਣੀ ਪਤਨੀ ਉੱਤੇ ਯਕੀਨ ਹੈ?" ਦੀਦੀ ਵੀ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਥੋੜ੍ਹਾ ਪਰੇਸ਼ਾਨ ਜਿਹਾ ਹੋ ਗਿਆ। ਮਾਂ ਅਤੇ ਦੀਦੀ ਦਾ ਇਸ ਵਜ੍ਹਾ ਤਰ੍ਹਾਂ ਭੱਜ ਕੇ ਕਮਰੇ ਵਿੱਚ ਚਲੇ ਜਾਣਾ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ ਸੀ। ਜੇ ਮੇਰੀ ਪਤਨੀ ਨੇ ਦੀਦੀ 'ਤੇ ਗਲਤ ਇਲਜ਼ਾਮ ਲਗਾਇਆ ਸੀ ਤਾਂ ਦੀਦੀ ਨੂੰ ਉਸ ਸਮੇਂ ਗੱਲ ਕਰਨ ਦਾ ਕਲੀਅਰ ਕਰ ਦੇਣਾ ਸੀ। ਕਮਰੇ ਵਿੱਚ ਜਾਣ ਦੀ ਲੋੜ ਨਹੀਂ ਸੀ। ਕਾਫ਼ੀ ਸਮੇਂ ਤੱਕ ਮੈਂ ਸਦਮੇ ਵਿੱਚ ਖੜ੍ਹਾ ਇਹੀ ਗੱਲ ਸੋਚਦਾ ਰਿਹਾ। ਫੇਰ ਜਦ ਮੈਂ ਆਪਣੇ ਕਮਰੇ ਵਿੱਚ ਗਿਆ ਤਾਂ ਮੈਂ ਦੇਖਿਆ ਮੇਰੀ ਪਤਨੀ ਰੋ ਰਹੀ ਸੀ। ਮੈਂ ਉਸ ਨੂੰ ਕੁਝ ਵੀ ਕਿਹਾ ਨਹੀਂ ਸੀ ਕਿ ਉਹ ਉੱਠ ਕੇ ਖੜ੍ਹੀ ਹੋ ਗਈ ਤੇ ਮੈਨੂੰ ਕਹਿਣ ਲੱਗੀ ਕਿ ਮੈਂ ਕੁਝ ਨਹੀਂ ਕੀਤਾ, ਤੁਹਾਡੇ ਲਈ ਮੈਂ ਆਪਣੀ ਜਾਨ ਤੱਕ ਵੀ ਕੁਰਬਾਨ ਕਰ ਸਕਦੀ ਹਾਂ। ਮੇਰੇ ਸਾਹਮਣੇ ਹੱਥ ਜੋੜ ਉਹ ਮਾਫੀ ਮੇਰੇ ਤੋਂ ਮਾਫੀਆਂ ਮੰਗ ਰਹੀ ਸੀ ਤੇ ਮੈਂ ਕਹਿ ਰਿਹਾ ਸੀ, ਚਾਹੇ ਤੁਸੀਂ ਮੇਰਾ ਫੋਨ ਚੈੱਕ ਕਰ ਲਓ, ਗੁਆਂਢੀਆਂ ਨੂੰ ਪੁੱਛ ਲਓ, ਮੈਂ ਕਿਸੇ ਨੂੰ ਨਹੀਂ ਮਿਲਦੀ, ਪਰ ਦੀਦੀ ਜ਼ਰੂਰ ਕਿਸੇ ਨੂੰ ਮਿਲਦੀ ਹੈ। ਮੈਂ ਕਦੇ ਵੀ ਤੁਹਾਨੂੰ ਇਹ ਗੱਲ ਨਹੀਂ ਦੱਸੀ ਕਿਉਂਕਿ ਮੈਂ ਭੈਣ ਭਰਾ ਦਾ ਰਿਸ਼ਤਾ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਵਜ੍ਹਾ ਕਰਕੇ ਤੁਹਾਡਾ ਆਪਸੀ ਰਿਸ਼ਤਾ ਵਿੱਚ ਇੱਕ ਕੰਧ ਖੜ੍ਹੀ ਹੋਵੇ। ਉਸ ਦਾ ਰੋਣਾ ਮੈਨੂੰ ਅਜੀਬ ਸਸਪੈਂਸ ਵਿੱਚ ਪਾ ਰਿਹਾ ਸੀ। ਮੈਂ ਅੱਗੇ ਵਧਿਆ, ਉਸ ਨੂੰ ਗਲ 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 ਲਗਾਉਂਦਿਆਂ ਹੋਇਆਂ ਕਿਹਾ, ਬੇਵਕੂਫ, ਤੂੰ ਕਿਉਂ ਰੋ ਰਹੀ ਹੈ? ਮੈਂ ਬਸ ਇਸ ਤਰ੍ਹਾਂ ਇਸ ਲਈ ਕਹਿ ਰਿਹਾ ਸੀ ਤਾਂ ਜੋ ਸਾਡੇ ਘਰ ਦਾ ਮਾਹੌਲ ਸਹੀ ਹੋ ਜਾਵੇ। ਉਸ ਨੇ ਕਿਹਾ, ਅੱਜ ਕੱਲ੍ਹ ਮੈਂ ਇਸ ਤਰ੍ਹਾਂ ਦੇ ਸ਼ੋਰ ਸ਼ਰਾਬੇ ਤੋਂ ਬਹੁਤ ਪਰੇਸ਼ਾਨ ਚੁੱਕੀ ਹਾਂ, ਇਸ ਲਈ ਮੈਂ ਤੁਹਾਡੇ ਨਾਲ ਕੁਝ ਸਮਾਂ ਬਿਤਾਉਣਾ ਚਾਹੁੰਦੀ ਹਾਂ। ਅਸੀਂ ਦੋਨੇ ਕਾਫੀ ਦੇਰ ਤੱਕ ਗੱਲਾਂ ਕਰਦੇ ਰਹੇ ਅਤੇ ਫਿਰ ਉਹ ਮੇਰੇ ਲਈ ਖਾਣਾ ਬਣਾਉਣ ਕਿਚਨ ਵਿੱਚ ਚਲੀ ਗਈ। ਪੂਰੀ ਰਾਤ ਮੈਨੂੰ ਅਜੀਬ ਜਿਹੀ ਬੇਚੈਨੀ ਰਹੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੁਝ ਬੁਰਾ ਹੋਣ ਵਾਲਾ ਹੈ। ਜਦ ਸਵੇਰੇ ਨਾਸ਼ਤਾ ਕਰਕੇ ਕਮਰੇ ਤੋਂ ਬਾਹਰ ਆਇਆ ਤਾਂ ਦੇਖਿਆ ਦੀਦੀ ਨੇ ਆਪਣੀ ਬਾਂਹ ਦੇ 'ਤੇ ਚਾਕੂ ਰੱਖਿਆ ਹੋਇਆ ਸੀ ਅਤੇ ਕਹਿ ਰਹੀ ਸੀ ਕਿ ਜੇ ਇੱਕ ਕਦਮ ਵੀ ਅੱਗੇ ਵਧਾਇਆ ਤਾਂ ਮੈਂ ਮਰ ਜਾਵਾਂਗੀ। ਮੇਰੀ ਪਤਨੀ ਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਹੁਣ ਆਪਣੇ ਆਪ ਨੂੰ ਸਜ਼ਾ ਦੇਵਾਂਗੀ। ਮੈਂ ਕਿਹਾ, ਦੀਦੀ, ਤੁਸੀਂ ਪਾਗਲ ਹੋ। ਉਸ ਨੇ ਸਿਰਫ ਨਾਰਮਲ ਇਹ ਗੱਲ ਕਹੀ ਸੀ। ਮੈਨੂੰ ਪਤਾ ਕਿ ਤੁਹਾਨੂੰ ਵੀ ਆਪਣੇ ਆਪ 'ਤੇ ਪੂਰਾ ਯਕੀਨ ਹੋਵੇਗਾ ਕਿ ਤੁਸੀਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ। ਪਰ ਇਸੇ ਪਰ ਇੰਨੇ ਨੂੰ ਦੀਦੀ ਕਹਿਣ ਲੱਗੀ, ਤੇਰੀ ਪਤਨੀ ਨੇ ਮੈਨੂੰ ਸਾਰਿਆਂ ਦੇ ਸਾਹਮਣੇ ਜਲੀਲ ਕੀਤਾ, ਹੁਣ ਮੇਰੇ ਜਿਉਣ ਦਾ ਕੋਈ ਹੱਕ ਨਹੀਂ ਹੈ। ਜੇ ਤੂੰ ਚਾਹੁੰਦਾ ਤਾਂ ਕਿ ਇਸ ਤਰ੍ਹਾਂ ਦਾ ਨਾ ਕਰਾਂ ਤਾਂ ਤੈਨੂੰ ਮੇਰੀ ਹਰੇਕ ਗੱਲ ਮੰਨਣੀ ਪਵੇਗੀ। ਮੈਂ ਕਿਹਾ, ਠੀਕ ਹੈ ਦੀਦੀ, ਮੈਂ ਤੁਹਾਡੀ ਹਰ ਗੱਲ ਮੰਨਣ ਲਈ ਤਿਆਰ ਹਾਂ, ਬਸ ਆਪਣੇ ਆਪ ਨੂੰ ਤਕਲੀਫ ਨਾ ਦਿਓ, ਨਹੀਂ ਤਾਂ ਮੈਂ ਵੀ ਮਰ ਜਾਵਾਂਗਾ ਅਤੇ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਪਾਵਾਂਗਾ। ਮੇਰੀ ਇਹ ਗੱਲ ਸੁਣ ਦੀਦੀ ਕਹਿਣ ਲੱਗੀ, ਤੂੰ ਆਪਣੀ ਘਰਵਾਲੀ ਨੂੰ ਤਲਾਕ ਦੇ ਦੇ। ਇਹ ਮਾਮਲਾ ਇਸ ਤਰ੍ਹਾਂ ਕਰਨ 'ਤੇ ਹੀ ਖਤਮ ਹੋਵੇਗਾ। ਮਾਂ ਨੇ ਕਿਹਾ, ਸੋਚਦਾ ਕੀ ਪਿਆ, ਜਲਦੀ ਬੁਲਾ ਉਸ ਨੂੰ, ਕੋਈ ਤਮਾਸ਼ਾ ਨਾ ਕਰੀਂ, ਕਿਉਂਕਿ ਜੇ ਤੁਹਾਡੀ ਵਜ੍ਹਾ ਕਰਕੇ ਮੇਰੀ ਬੱਚੀ ਨੂੰ ਕੁਝ ਹੋ ਗਿਆ ਤਾਂ ਮੈਂ ਤੁਹਾਨੂੰ ਜਿਉਂਦੇ ਜੀ ਨਹੀਂ ਛੱਡਣਾ। ਇਹ ਸੁਣ ਮੈਂ ਬਹੁਤ ਘਬਰਾ ਗਿਆ ਸੀ। ਮੈਂ ਜਲਦੀ ਨਾਲ ਆਪਣੀ ਪਤਨੀ ਨੂੰ ਆਵਾਜ਼ ਲਗਾਈ। ਮੇਰੇ ਦੂਸਰੀ ਵਾਰ ਪੁਕਾਰਨ 'ਤੇ ਮੇਰੀ ਪਤਨੀ ਬਾਹਰ ਆ ਗਈ। ਇੰਨੇ ਨੂੰ ਦੀਦੀ ਨੇ ਫਿਰ ਚਾਕੂ ਆਪਣੀ ਬਾਂਹ 'ਤੇ ਰੱਖ ਲਿਆ। ਮੈਂ ਕਿਹਾ, ਦੀਦੀ, ਪਲੀਜ਼ ਇਸ ਤਰ੍ਹਾਂ ਨਾ ਕਰੋ, ਤੁਹਾਡੀ ਬਾਂਹ ਵੱਢੀ ਜਾਣੀ ਹੈ। ਪਰ ਦੀਦੀ ਕੁਝ ਸੁਣਨ ਲਈ ਤਿਆਰ ਨਹੀਂ ਸੀ। ਦੀਦੀ ਗੁੱਸੇ ਵਿੱਚ ਕਹਿਣ ਲੱਗੀ, ਚੁੱਪਚਾਪ ਚੁੱਪ ਰਹਿ, ਤਮਾਸ਼ਾ ਨਾ ਬਣਾ, ਇਹ ਸਭ ਤੇਰੀ ਪਤਨੀ ਦੀ ਵਜ੍ਹਾ ਕਰਕੇ ਹੋ ਰਿਹਾ। ਇੰਨੇ ਨੂੰ ਦੀਦੀ ਮੇਰੀ ਪਤਨੀ ਵੱਲ ਨੂੰ ਵਧੀ। ਉਸਨੇ ਕਿਹਾ, ਦਫਾ ਹੋ ਜਾ ਸਾਡੇ ਘਰੋਂ। ਮੈਂ ਹੱਥ ਜੋੜਦਿਆਂ ਦੀਦੀ ਦੇ ਸਾਹਮਣੇ ਖੜ੍ਹਾ ਹੋ ਗਿਆ। ਮੈਂ ਕਿਹਾ, ਦੀਦੀ, ਮੇਰਾ ਘਰ ਨਾ ਤੋੜੋ, ਇਹ ਤੁਹਾਡੇ ਤੋਂ ਮਾਫੀ ਮੰਗ ਲਵੇਗੀ। ਪਰ ਦੀਦੀ ਨੇ ਮੇਰੀ ਕੋਈ ਗੱਲ ਨਾ ਸੁਣੀ।
ਅਤੇ ਆਪਣੀ ਬਾਂਹ 'ਤੇ ਚਾਕੂ ਦਬਾਉਣ ਲੱਗੀ। ਇਹ ਸਭ ਦੇਖ ਅਚਾਨਕ ਮੇਰੇ ਮੂੰਹ 'ਚੋਂ ਉਹ ਬੋਲ ਨਿਕਲ ਆਏ, ਜਿਨ੍ਹਾਂ ਬਾਰੇ ਮੈਂ ਸ਼ਾਇਦ ਕਦੇ ਸੋਚਿਆ ਵੀ ਨਹੀਂ ਸੀ। ਮੈਂ ਬਹੁਤ ਹੀ ਹਿੰਮਤ ਨਾਲ ਅਜਿਹੀ ਕਰਕੇ ਆਪਣੀ ਪਤਨੀ ਨੂੰ ਕਿਹਾ, ਅੱਜ ਤੋਂ ਆਪਣਾ ਰਿਸ਼ਤਾ ਖਤਮ ਹੈ। ਮੈਂ ਤੈਨੂੰ ਆਪਣੀ ਪਤਨੀ ਦੇ ਰੂਪ ਵਿੱਚ ਸਵੀਕਾਰ ਨਹੀਂ ਕਰਾਂਗਾ। ਕੱਲ੍ਹ ਹੀ ਮੈਂ ਤੈਨੂੰ ਤਲਾਕ ਦੇਵਾਂਗਾ। ਮੈਂ ਭੱਜ ਕੇ ਆਪਣੀ ਭੈਣ ਦੇ ਹੱਥ 'ਚੋਂ ਚਾਕੂ ਖੋਹਿਆ ਅਤੇ ਥੱਲੇ ਸੁੱਟ ਦਿੱਤਾ। ਮੇਰੀ ਪਤਨੀ ਉੱਥੇ ਹੀ ਜ਼ਮੀਨ 'ਤੇ ਡਿੱਗ ਗਈ ਅਤੇ ਕਮਰੇ ਵਿੱਚ ਕੁਝ ਸਮੇਂ ਲਈ ਖਾਮੋਸ਼ੀ ਛਾਈ ਰਹੀ। ਉਸ ਦੀਆਂ ਅੱਖਾਂ ਰੋਂਦੀਆਂ ਹੋਈਆਂ ਆਵਾਜ਼ਾਂ ਮੇਰੇ ਕੰਨਾਂ ਵਿੱਚ ਗੂੰਜਦੀਆਂ ਸੀ, ਰੱਬ ਤੁਹਾਨੂੰ ਬਰਬਾਦ ਕਰ ਦੇਵੇ ਦੀਦੀ। ਤੁਸੀਂ ਕਦੇ ਖੁਸ਼ ਨਹੀਂ ਰਹੋਗੇ। ਤੁਸੀਂ ਮੇਰੇ ਨਾਲ ਜੋ ਕੀਤਾ, ਉਸ ਦਾ ਹਿਸਾਬ-ਕਿਤਾਬ ਰੱਬ ਤੁਹਾਡੇ ਤੋਂ ਜ਼ਰੂਰ ਲਵੇਗਾ। ਤੁਹਾਨੂੰ ਵੀ ਇਸ ਤਰ੍ਹਾਂ ਦਾ ਰਵਾਵੇਗਾ। ਮੇਰੀ ਬਦਦੁਆ। ਇਹ ਕਹਿ ਕੇ ਉਹ ਕਮਰੇ ਵਿੱਚ ਚਲੀ ਗਈ ਤੇ ਮੈਂ ਉੱਥੇ ਹੀ ਸਿਰ ਫੜ ਕੇ ਬੈਠ ਗਿਆ ਅਤੇ ਸੋਚ ਰਿਹਾ ਸੀ, ਆਖਰ ਇਹ ਮੇਰੇ ਨਾਲ ਕੀ ਹੋ ਗਿਆ। ਮੇਰੀ ਪਤਨੀ ਨੇ ਆਪਣਾ ਸਮਾਨ ਬੰਨ੍ਹਿਆ ਅਤੇ ਘਰ ਛੱਡ ਦਿੱਤਾ। ਉਹ ਵਿਚਾਰੀ ਕਰਦੀ ਵੀ ਤਾਂ ਕੀ ਕਰਦੀ, ਜਿੰਨਾ ਇਸ ਘਰ ਵਿੱਚ ਰਹਿਣਾ ਸੀ ਉਹ ਰਹਿ ਚੁੱਕੀ ਸੀ। ਮੈਂ ਉਸ ਨਾਲ ਨਜ਼ਰਾਂ ਨਹੀਂ ਮਿਲਾ ਸਕਿਆ। ਦੀਦੀ ਅਤੇ ਮਾਂ ਮੈਨੂੰ ਸਮਝਾ ਰਹੀਆਂ ਸੀ, ਤੂੰ ਬਹੁਤ ਚੰਗਾ ਕੀਤਾ, ਪਰ ਮੇਰੇ ਦਿਲ ਦੀਆਂ ਉਸ ਦੀਆਂ ਬਦਦੁਆਵਾਂ ਗੂੰਜਦੀਆਂ ਰਹੀਆਂ। ਅਤੇ ਇਹ ਗੱਲ ਵੀ ਸੱਚ ਸੀ ਕਿ ਜਦ ਇਸ ਤਰ੍ਹਾਂ ਦੀਆਂ ਗੱਲਾਂ ਦਿਮਾਗ ਵਿੱਚ ਬੈਠ ਜਾਣ ਤਾਂ ਉਹ ਪੂਰਾ ਹੁੰਦਾ। ਦਿਨ ਜਿਵੇਂ ਬੀਤ ਗਿਆ, ਪਰ ਪੂਰੀ ਰਾਤ ਮੈਂ ਰੋਂਦੇ ਹੋਏ ਗੁਜ਼ਾਰੀ। ਉਹ ਰਾਤ ਜਿਵੇਂ ਅੰਗਾਰਿਆਂ 'ਤੇ ਤੁਰਨ ਸਮਾਨ ਸੀ। ਸਵੇਰ ਹੋਣ ਵਾਲੀ ਸੀ, ਪਰ ਮੈਨੂੰ ਇੱਕ ਪਲ ਵੀ ਚੈਨ ਨਹੀਂ ਸੀ। ਅਚਾਨਕ ਮੇਰੇ ਕੰਨਾਂ ਵਿੱਚ ਭੈ ਮੇਰੀ ਭੈਣ ਦੀਆਂ ਜ਼ੋਰਦਾਰ ਚੀਕਾਂ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਭੱਜ ਕੇ ਰਸੋਈ ਵੱਲ ਪਹੁੰਚਿਆ। ਮੈਂ ਦੇਖਿਆ, ਮੇਰੀ ਭੈਣ ਨੂੰ ਸੱਪ ਨੇ ਡੰਗ ਮਾਰ ਦਿੱਤਾ ਸੀ। ਉਹ ਸੱਪ ਕਿੱਥੋਂ ਆਇਆ ਸੀ, ਇਹ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਉਹ ਦਰਦ ਨਾਲ ਤੜਫ ਰਹੀ ਸੀ ਅਤੇ ਉਸ ਨੇ ਨਹਾਉਣ ਲਈ ਗਰਮ ਪਾਣੀ ਰੱਖਿਆ ਸੀ, ਉਹ ਵੀ ਉਸ ਉੱਪਰ ਡੁੱਲ੍ਹ ਚੁੱਕਿਆ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਇਹਨਾਂ ਹਾਲਾਤਾਂ ਨੂੰ ਕਿਵੇਂ ਸੰਭਾਲਾਂ। ਮੈਂ ਤੁਰੰਤ ਉਸ ਨੂੰ ਸੱਪ ਨੂੰ ਮਾਰ ਦਿੱਤਾ ਅਤੇ ਆਪਣੀ ਭੈਣ ਨੂੰ ਲੈ ਕੇ ਹਸਪਤਾਲ ਭੱਜਿਆ, ਪਰ ਉਦੋਂ ਤੱਕ ਜ਼ਹਿਰ ਪੂਰੇ ਸਰੀਰ ਵਿੱਚ ਫੈਲ ਚੁੱਕਿਆ ਸੀ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੇਰੀ ਭੈਣ ਦੀ ਮੌਤ ਹੋ ਗਈ। ਮੈਂ ਭੈਣ ਦੀ ਲਾਸ਼ ਲੈ ਕੇ ਵਾਪਸ ਘਰ ਆ ਗਿਆ। ਆ ਕੇ ਦੇਖਿਆ ਤਾਂ ਸਾਹਮਣੇ ਇੱਕ ਹੋਰ ਬਹੁਤ ਵੱਡਾ ਦੁੱਖ ਖੜ੍ਹਾ ਸੀ। ਮੇਰੀ ਮਾਂ ਦੀ ਵੀ ਮੌਤ ਹੋ ਚੁੱਕੀ ਸੀ। ਪਤਾ ਨਹੀਂ ਉਹ ਕਿੱਥੇ ਡਿੱਗ ਗਈ ਸੀ ਤੇ ਮੌਤ ਕਿਵੇਂ ਹੋਈ। ਪੂਰਾ ਘਰ ਖਾਲੀ ਅਤੇ ਸੁੰਨਸਾਨ ਹੋ ਗਿਆ। ਜਿਨ੍ਹਾਂ ਨੇ ਸਾਡੀਆਂ ਜ਼ਿੰਦਗੀਆਂ ਜ਼ਿੰਦਗੀਆਂ ਨੂੰ ਬਰਬਾਦ ਕੀਤਾ ਸੀ, ਉਹ ਇਸ ਦੁਨੀਆਂ ਛੱਡ ਕੇ ਜਾ ਚੁੱਕੀਆਂ ਸੀ, ਪਰ ਉਹਨਾਂ ਨੇ ਮੈਨੂੰ ਇਸ ਦੁਨੀਆਂ ਵਿੱਚ ਇਕੱਲਾ ਕਰ ਦਿੱਤਾ ਸੀ। ਮੈਂ ਆਪਣੀ ਪਤਨੀ ਤੋਂ ਮਾਫ਼ੀ ਮੰਗੀ, ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਮੇਰੀ ਪਤਨੀ ਨੇ ਮੈਨੂੰ ਇਹੀ ਗੱਲ ਕਹੀ ਕਿ ਤੂੰ ਇਨਸਾਫ਼ ਨਹੀਂ ਕਰ ਸਕੀ, ਤੁਸੀਂ ਬਹੁਤ ਗਲਤ ਕੀਤਾ ਤੇ ਅੱਜ ਵੀ ਉਸ ਦੇ ਇਹ ਬੋਲ ਮੈਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੰਦੇ ਦੇ ਰਹੇ ਸੀ। ਸੱਚ ਹੀ ਕਹਿੰਦੇ ਆ, ਇਸ ਤਰ੍ਹਾਂ ਦਾ ਜ਼ਰੂਰ ਇੱਕ ਨਾ ਇੱਕ ਜ਼ਿੰਦਗੀ ਵਿੱਚ ਹੁੰਦਾ। ਸਵੇਰ ਦੀ ਪਹਿਲੀ ਕਿਰਨ ਖਿੜਕੀ ਦੇ ਵਿੱਚੋਂ ਦੀ ਝਾਕ ਰਹੀ ਸੀ, ਪਰ ਮੇਰੇ ਅੰਦਰ ਹਨੇਰਾ ਹੀ ਹਨੇਰਾ ਸੀ। ਇੱਕ ਹੀ ਦਿਨ ਵਿੱਚ ਮੇਰੀ ਭੈਣ, ਮੇਰੀ ਮਾਂ, ਮੇਰੀ ਪਤਨੀ ਅਤੇ ਉਸ ਦਾ ਭਰੋਸਾ, ਸਭ ਕੁਝ ਮੇਰੀ ਜ਼ਿੰਦਗੀ 'ਚੋਂ ਜਾ ਚੁੱਕਿਆ ਸੀ। ਘਰ ਵਿੱਚ ਕੋਈ ਆਵਾਜ਼ ਨਹੀਂ ਸੀ, ਬਸ ਕੰਧਾਂ ਸੀ ਜੋ ਮੇਰੇ ਇਕੱਲੇਪਨ ਦੀਆਂ ਗੂੰਜ ਸੁਣ ਰਹੀਆਂ ਸੀ। ਮੈਂ ਅਕਸਰ ਹੀ ਸੋਚਦਾ ਸੀ ਕਿ ਕਾਸ਼ ਉਸ ਦਿਨ ਹੀ ਮੈਂ ਥੋੜ੍ਹਾ ਸਮਝਦਾਰੀ ਨਾਲ ਕੰਮ ਲੈਂਦਾ, ਕਾਸ਼ ਮੈਂ ਆਪਣੇ ਵਿੱਚ ਖੜ੍ਹੀਆਂ ਕੰਧਾਂ ਨੂੰ ਹਮੇਸ਼ਾ ਹਮੇਸ਼ਾ ਲਈ ਸੁੱਟ ਦਿੰਦਾ, ਤਾਂ ਸ਼ਾਇਦ ਇਹ ਸਭ ਨਾ ਹੁੰਦਾ। ਪਰ ਹੁਣ ਮੇਰੀ ਜ਼ਿੰਦਗੀ ਵਿੱਚ ਸਿਰਫ਼ ਕਾਸ਼ ਹੀ ਬਾਕੀ ਸੀ। ਮੇਰੀ ਪਤਨੀ ਦੀਆਂ ਉਹ ਆਖਰੀ ਗੱਲਾਂ ਕਿ ਤੁਸੀਂ ਇਨਸਾਫ਼ ਨਹੀਂ ਕਰ ਸਕੇ, ਮੇਰੇ ਕੰਨਾਂ ਵਿੱਚ ਹਥੌੜੇ ਵਾਂਗ ਵੱਜ ਰਹੀਆਂ ਸੀ। ਲੋਕ ਕਹਿੰਦੇ ਆ ਕਿ ਸਮਾਂ ਜ਼ਖ਼ਮ ਭਰ ਦਿੰਦਾ, ਪਰ ਕੁਝ ਜ਼ਖ਼ਮ ਇਸ ਤਰ੍ਹਾਂ ਦੇ ਹੁੰਦੇ ਆ ਜੋ ਵਕਤ ਦੇ ਨਾਲ-ਨਾਲ ਹੋਰ ਵੀ ਡੂੰਘੇ ਹੋ ਜਾਂਦੇ ਆ। ਹੁਣ ਮੇਰੀ ਜ਼ਿੰਦਗੀ ਇੱਕ ਅਧੂਰੀ ਕਿਤਾਬ ਹੈ, ਜਿਸ ਵਿੱਚ ਆਖਰੀ ਪੰਨਾ ਕਦੇ ਲਿਖਿਆ ਹੀ ਨਹੀਂ ਜਾਵੇਗਾ। ਮੈਂ ਬਸ ਹਰ ਸਵੇਰ ਉਸ ਦਿਨ ਦਿਨ ਨੂੰ ਯਾਦ ਕਰਦਿਆਂ ਹੋਇਆਂ ਜਾਗਦਾ ਅਤੇ ਸੋਚਦਾ ਕਿ ਕਦੇ-ਕਦੇ ਇੱਕ ਪਲ ਦੀ ਗਲਤੀ ਪੂਰੀ ਜ਼ਿੰਦਗੀ ਦਾ ਬੋਝ ਬਣ ਜਾਂਦੀ ਹੈ। ਅੱਜ ਵੀ ਮੈਂ ਇਸੇ ਉਮੀਦ ਵਿੱਚ ਜਿਉ ਰਿਹਾ ਕਿ ਮੇਰੀ ਪਤਨੀ ਆਪਣੀ ਪਤਨੀ ਨੂੰ ਹਾਸਲ ਕਰ ਹੀ ਲਵਾਂਗਾ, ਇਸੇ ਉਡੀਕ ਵਿੱਚ। ਧੰਨਵਾਦ ਜੀ। ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ ਅਤੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। Thank you.